ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਕੋਟਕਪੂਰੇ ਸ਼ਹਿਰ 'ਚ ਬਣਾਈ ਆ, ਖੇਤਾਂ 'ਚ ਬਾਈ ਦਾ ਘਰ ਆ। ਦਾ ਦੋਸਤੋ, ਜੈਤੋ ਰੋਡ ਤੋਂ ਲੈ ਕੇ ਬਠਿੰਡੇ ਵਾਲੇ ਰੋਡ ਤੱਕ ਬਾਈਪਾਸ ਆਉਂਦਾ ਕੋਟਕਪੂਰੇ ਦੇ ਬਾਹਰ-ਬਾਹਰ ਸੂਏ ਦੇ ਨਾਲ, ਉੱਥੇ ਖੇਤਾਂ 'ਚ ਘਰ ਆ ਜਾਂਦਾ। ਘਰੇ ਪਸ਼ੂ ਰੱਖੇ ਰੂਟੀਨ 'ਚ, ਜਿਵੇਂ ਦੁੱਧ ਪੀਣ ਵਾਸਤੇ ਜਿਵੇਂ ਇੱਕ ਅੱਧਾ ਨਗ ਤਿਆਰ ਹੋ ਜਾਂਦਾ, ਨਾਲ ਨਾਲ ਕੱਢ ਦਿੰਦੇ ਆ। ਤੇ ਅੱਜ ਦੀ ਵੀਡੀਓ ਵਿੱਚ ਜਿਹੜੀ ਤੁਹਾਨੂੰ ਦਿਖਾ ਰਿਹਾ ਗਾ, ਤੀਜਾ ਸੂਆ ਸੂੰਦੀ ਆ ਦੋਸਤੋ। ਬਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ। ਮੰਨ ਕੇ ਚੱਲੇ ਵੀਹ ਤਰੀਕ ਨੂੰ ਵੀਡੀਓ ਬਣਦੀ, ਦੋ ਚਾਰ ਦਿਨ ਰਹਿੰਦੇ, ਹੋ ਸਕਦਾ ਉੱਪਰ ਕੱਢ ਦੇ ਦਿਨ ਤੇ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਸੂਪੇ। ਚਾਰ ਥਣ, ਹੱਥੀਂ ਚਵਾਈ ਵਾਲਾ ਥਣ, ਢਾਂਚਾ ਚੈੱਕ ਕਰ ਲਓ। ਕੱਦ ਕਾਠ ਇਹਦਾ ਦੋਸਤੋ ਆ ਗਿਆ ਸੋਹਣਾ, ਫੁੱਲ ਵਜਨ ਢਾਂਚਾ। ਬਾਈ ਦੱਸਦਾ ਵੀ ਦੁੱਧ ਵੀ ਜਿਹੜਾ ਹੈ ਲੰਮਾ ਸਮਾਂ ਪਿਆਉਂਦੀ ਆ ਤੇ ਮੁੱਲ ਜਿਹੜਾ ਦੋਸਤੋ ਬਾਈ ਨੇ ਇਹਦਾ ਫੋਨ ਤੇ ਕਰਿਆ ਹੈਗਾ। ਬਾਕੀ ਨੰਬਰ ਲਗਾਤਾਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਦੁੱਧ ਛੱਬੀ ਸਤਾਈ ਲੀਟਰ ਇਹ ਦਿੰਦੀ ਰਹੀ ਤੇ ਐਤਕੀ ਇੰਨੇ ਦੀ ਬਾਈ ਨੇ ਆਸ ਰੱਖੀ ਹੈ। ਬਾਕੀ ਸੌਦਾ ਤੁਸੀਂ ਲਾਉਣਾਗਾ। ਫੁੱਲ ਵੀਡੀਓ ਤੁਹਾਨੂੰ ਇਹਦੀ Azad dairy farm ਤੇ ਮਿਲ ਜੂਗੀ। ਲਓ ਦੋਸਤੋ, ਤੋਰਾ ਤੇ ਢਾਂਚਾ ਤੁਸੀਂ ਇਹਦਾ ਚੈੱਕ ਕਰ ਲਓ। ਛੱਬੀ ਸਤਾਈ ਲੀਟਰ ਦੁੱਧ ਬਾਈ ਨੇ ਦੱਸਿਆ ਵਾ। ਕੈਮਰੇ ਤੋਂ ਥੋੜਾ ਜਿਹਾ ਪਸ਼ੂ ਉੱਪਰ ਕਰ ਜਾਂਦਾ, ਬਾਕੀ ਫੁੱਲ ਵੀਡੀਓ 'ਚ ਪੂਰੀ ਡਿਟੇਲ ਨਾਲ ਤੁਹਾਨੂੰ ਇਹਦਾ ਦਿਖਾਇਆ ਗਿਆ ਵਾ। ਦੁੱਧ ਵੀ ਲੰਮਾ ਸਮਾਂ ਪਿਆਉਂਦੀ ਆ ਤੇ ਨੰਬਰ ਲਗਾਤਾਰ ਸਕਰੀਨ ਤੇ ਹੁਣ ਚੱਲਦਾ ਰਹਿਣਾ ਹੈਗਾ, ਮਾਲਕਾਂ ਨਾਲ ਸੰਪਰਕ ਕਰ ਲਿਓ। ਫੁੱਲ ਵੀਡੀਓ ਤੁਹਾਨੂੰ ਆਪਣੇ Azad dairy farm ਤੇ ਮਿਲ ਜੂਗੀ। ਸ਼ਾਰਟ ਵੀਡੀਓ ਦੇਖਣ ਲਈ ਧੰਨਵਾਦ।